ਜਿਵੇਂ ਸਰ ਦੇਖਿਆ ਜਾਂਦਾ ਵੀ ਸੱਤਾਧਾਰ ਪਾਰਟੀਆਂ ਮੌਕੇ 'ਤੇ ਨਸ਼ਾ ਵੰਡਿਆ ਜਾਂਦਾ ਜਾਂ ਪੈਸਾ ਧੇਲੀ ਵੰਡਿਆ ਜਾਂਦਾ, ਇਹੋ ਜਿਹਾ ਆਪਦੀ ਪਾਰਟੀ ਵੱਲੋਂ ਤਾਂ ਕੁਛ ਨਹੀਂ ਕਰਿਆ ਜਾ ਰਿਹਾ।
ਨਾ ਜੀ ਨਾ, ਦੋ ਹਜ਼ਾਰ ਬਾਈ ਕੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਅਸੀਂ ਇੱਦਾਂ ਹੀ ਕੀਤਾ ਜੀ, ਅਤੇ ਦੋ ਹਜ਼ਾਰ ਬਾਈ ਦੇ ਵਿੱਚ ਵੀ ਅਸੀਂ, ਅਤੇ ਹੁਣ ਜਿੰਨੀਆਂ ਵੀ ਚੋਣਾਂ ਜਿਹੜੀਆਂ ਆਮ ਆਦਮੀ ਪਾਰਟੀ ਨੇ ਲੜੀਆਂ ਜੀ, ਅਤੇ ਨਾਭੇ ਦੇ ਪੂਰੇ ਲੋਕ ਇਸ ਗੱਲ ਦੇ ਗਵਾਹ ਨੇ, ਅਸੀਂ ਆਪਣੇ ਮੂੰਹ ਨਹੀਂ ਕੁਛ ਕਹਿੰਦੇ। ਅਸੀਂ ਇੱਕ ਸ਼ਰਾਬ ਦੀ ਬੂੰਦ, ਕਿਸੇ ਨੂੰ ਪੈਸਾ, ਕਿਸੇ ਨੂੰ ਕੁਛ ਐਸਾ ਵੰਡਿਆ ਹੋਵੇ ਜੀ, ਬਿਨਾਂ ਪੈਸੇ ਤੋਂ ਬਿਨਾਂ ਨਸ਼ੇ ਤੋਂ ਜਿਹੜੀ ਹੈ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਹੈ ਚੋਣਾਂ ਲੜਦੀ ਹੈ ਜੀ। ਦੋ ਹਜ਼ਾਰ ਬਾਈ ਦੇ ਵਿੱਚ ਲੋਕ ਇਸ ਗੱਲ ਦੇ ਗਵਾਹ ਨੇ, ਜਦਕਿ ਦੂਜੀਆਂ ਪਾਰਟੀਆਂ ਨੇ ਬੜਾ ਉਸ ਵਕਤ ਕੰਬਲਾਂ ਦੇ ਵਿੱਚ ਪੈਸੇ ਧਰ ਧਰ ਕੇ, ਮੈਂ ਕਹਿੰਦਾ ਚੀਜ਼ਾਂ ਵੰਡ ਵੰਡ ਕੇ ਲੋਕਾਂ ਦੇ ਘਰ ਭਰਤੇ, ਬਹੁਤ ਕੁਝ ਵੰਡਿਆ ਜੀ ਲੋਕਾਂ ਨੂੰ। ਪਰ ਉਸ ਵਕਤ ਵੀ ਅਸੀਂ ਅਪੀਲ ਕੀਤੀ ਸੀ, ਹੁਣ ਫੇਰ ਅਸੀਂ ਅਪੀਲ ਕਰਦੇ ਹਾਂ, ਕਿਉਂਕਿ ਰਾਤ ਵੀ ਸਾਨੂੰ ਸੁਣਨ ਨੂੰ ਮਿਲਿਆ, ਦੇਖਣ ਨੂੰ ਮਿਲਿਆ, ਸਾਡੇ ਵਲੰਟੀਅਰ ਨੇ ਗੱਡੀਆਂ ਭਜਾਈਆਂ ਜੀ, ਬੀਜੇਪੀ ਦੀਆਂ ਗੱਡੀਆਂ, ਠੀਕ ਆ ਜੀ, ਹੋਰ ਬਹੁਤ ਸਾਰੀਆਂ ਪਾਰਟੀਆਂ ਦੀਆਂ ਗੱਡੀਆਂ ਜਿਹੜੀਆਂ ਨੇ ਰਾਤਾਂ ਨੂੰ ਸ਼ਰਾਬਾਂ ਵੰਡ ਰਹੀਆਂ ਨੇ, ਨਸ਼ੇ ਵੰਡ ਰਹੀਆਂ ਨੇ। ਰਾਤ ਇੱਕ ਨੰਬਰ ਵਾਰਡ ਵਿੱਚ ਗੱਡੀ ਜਿਹੜੀ ਨਸ਼ੇ ਵੰਡ ਰਹੀ, ਸ਼ਰੇਆਮ ਵੰਡ ਰਹੀ ਸੀਗੀ, ਤਾਂ ਸਾਡੇ ਵਲੰਟੀਅਰ ਉਹਦੇ ਪਿੱਛੇ ਪੈ ਗਏ ਜੀ, ਉਹਨੂੰ ਚਾਸ ਬਲ ਦਾ ਕੇ ਉੱਥੇ ਜਾ ਕੇ ਘੇਰਿਆ ਅਤੇ ਉੱਥੇ ਜਾ ਕੇ ਵੀ ਉਹ ਭੱਜ ਗਏ। ਸੋ ਕਹਿਣ ਦਾ ਭਾਵ ਇਹ ਹੈ ਵੀ ਹੁਣ ਇਹ ਇਹ ਆਪਣੀਆਂ ਉਹਨਾਂ ਦੇ ਨੀਤੀਆਂ ਦੇ ਉੱਪਰ ਆਏ ਹੋਏ ਨੇ, ਜਿਹੜਾ ਉਹਨਾਂ ਦਾ ਟਰੈਂਡ ਹੈ ਜੀ, ਇਹ ਨਸ਼ੇ ਵੰਡਦੇ ਨੇ, ਇਹ ਹੋਰ ਬਹੁਤ ਕੁਝ ਚੀਜ਼ਾਂ ਵੰਡਦੇ ਨੇ। ਪਰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਵੋਟਾਂ ਤਾਂ ਕੱਲ੍ਹ ਸ਼ਾਮ ਨੂੰ ਪੰਜ ਵਜੇ ਚਾਰ ਵਜੇ ਤੱਕ ਨੇ ਜੀ, ਇਹਨਾਂ ਨੇ ਮੁੜ ਕੇ ਨਾ ਤਾਂ ਤੁਹਾਨੂੰ ਦਿਖਣਾ ਜੀ ਅਤੇ ਨਾ ਤੁਹਾਡਾ ਇਹਨਾਂ ਨੇ ਫੋਨ ਚੱਕਣਾ। ਜਿਹੜੇ ਲੋਕ ਹੁਣੇ ਨਸ਼ਾ ਵੇਚ ਕੇ, ਨਸ਼ਾ ਦੇ ਕੇ, ਪੈਸੇ ਦੇ ਕੇ ਜਾਂ ਹੋਰ ਚੀਜ਼ਾਂ ਦੇ ਕੇ ਜਿਹੜੇ ਤੁਹਾਡੀ ਵੋਟ ਖਰੀਦਣੀ ਚਾਹੁੰਦੇ ਆ, ਇਹਨਾਂ ਲੋਕਾਂ ਦੇ ਬਿਲਕੁਲ ਭਰੋਸਾ ਨਾ ਕਰਿਓ। ਅਤੇ ਕਿਉਂਕਿ ਇਹ ਲੋਕ ਨਸ਼ਾ ਵੇਚ ਕੇ, ਨਸ਼ਾ ਦੇ ਕੇ ਜਾਂ ਹੋਰ ਚੀਜ਼ਾਂ ਦੇ ਕੇ ਤੁਹਾਡੀ ਵੋਟ ਨੂੰ ਖਰੀਦ ਕੇ ਇਹ ਕਹਿਣਗੇ ਵੀ ਅਸੀਂ ਤਾਂ ਵੋਟ ਖਰੀਦੀ ਆ। ਸੋ ਕਹਿਣ ਦਾ ਭਾਵ ਇਹ ਹੈ ਵੀ ਆਮ ਆਦਮੀ ਪਾਰਟੀ ਇਸ ਵਕਤ ਤੁਸੀਂ ਸਾਰੇ ਵਾਰਡਾਂ ਵਿੱਚ ਘੁੰਮ ਕੇ ਦੇਖੋ ਜੀ, ਸਾਡੇ ਅਸੀਂ ਕਿਹਾ ਹੋਇਆ ਵੀ ਕਿਸੇ ਨੇ ਕੋਈ ਨਸ਼ਾ ਨਹੀਂ ਵੰਡਣਾ ਜੀ, ਕਿਸੇ ਨੇ ਕੁਝ ਐਸਾ ਕੁਝ ਵੀ ਹਰਕਤ ਨਹੀਂ ਕਰਨੀ ਹੈਗੀ। ਤੁਸੀਂ ਪਿਆਰ ਨਾਲ ਬੇਨਤੀ ਕਰੋ ਸੰਗਤ ਨੂੰ, ਸੰਗਤ ਦਾ ਪਿਆਰ ਮਿਲ ਰਿਹਾ ਜੀ ਬਹੁਤ ਵੱਡਾ। ਅਤੇ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਸੰਗਤ ਨੂੰ ਕਿ ਇੱਕ ਪਾਸੇ ਨਸ਼ਾ ਹੈ ਜੀ, ਇੱਕ ਪਾਸੇ ਪੈਸਾ ਜਿਹੜਾ ਵੰਡ ਰਹੇ ਨੇ, ਇੱਕ ਪਾਸੇ ਉਹ ਹੈ, ਇੱਕ ਪਾਸੇ ਪੰਜਾਬ ਦਾ ਭਵਿੱਖ ਹੈ ਜਿਹੜਾ ਸਰਦਾਰ ਭਗਵੰਤ ਸਿੰਘ ਜੀ ਮਾਨ, ਆਮ ਆਦਮੀ ਪਾਰਟੀ ਜਿਹੜੀ ਹੈ ਉਹ ਢਾਈ ਸਾਲ ਹੋ ਗਏ ਪੰਜਾਬ ਦੇ ਵਿੱਚ ਸੱਤਾ ਦੇ ਵਿੱਚ ਆਏ ਹੋਏ, ਬਹੁਤ ਸਾਰੀਆਂ ਸਹੂਲਤਾਂ ਜਿਹੜੀਆਂ ਪੰਜਾਬ ਸਰਕਾਰ ਲੋਕਾਂ ਨੂੰ ਦੇ ਰਹੀ ਹੈ। ਅੱਗੇ ਵੀ ਢਾਈ ਸਾਲ ਪਏ ਨੇ, ਲੋਕਾਂ ਦੀ ਸੇਵਾ ਦੇ ਵਿੱਚ ਮਾਨ ਸਰਕਾਰ, ਆਮ ਆਦਮੀ ਪਾਰਟੀ ਜਿਹੜੀ ਹੈ ਉਹ ਖੜ੍ਹੀ ਹੈ। ਇਸ ਕਰਕੇ ਤੁਸੀਂ ਜਦੋਂ ਆਮ ਆਦਮੀ ਪਾਰਟੀ ਸੱਤਾ ਵਿੱਚ ਆਈ ਸੀ ਨਾ, ਇਹਦੇ ਕੋਲ ਇੱਕ ਵੀ ਐਮ ਸੀ ਨਹੀਂ ਸੀਗਾ, ਪਰ ਹੁਣ ਆਪਣੇ ਕੋਲ ਬਹੁਤ ਵਧੀਆ ਮੌਕਾ ਜੀ ਪੂਰੇ ਪੰਜਾਬ ਦੇ ਲੋਕਾਂ ਨੂੰ। ਮੈਂ ਅਪੀਲ ਕਰਨੀ ਚਾਹੁੰਦਾ, ਭਾਦਸੋਂ ਦੇ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਤੁਸੀਂ ਆਪਣੇ ਐਮ ਸੀ ਚੁਣੋ ਜੀ, ਆਮ ਆਦਮੀ ਪਾਰਟੀ ਦੇ ਐਮ ਸੀ ਚੁਣੋ, ਤਾਂ ਕਿ ਜਿਹੜੇ ਹੈ ਆਮ ਆਦਮੀ ਪਾਰਟੀ ਦੇ ਐਮ ਸੀ ਜਿਹੜੇ ਆ ਬਿਲਕੁਲ ਪਿਓਰ ਆਮ ਆਦਮੀ ਪਾਰਟੀ ਦੇ ਉਹ ਐਮ ਸੀ ਬਣਨ ਅਤੇ ਭਾਦਸੋਂ ਦੀ ਜਿਹੜੀ ਹੈ ਡਿਵੈਲਪਮੈਂਟ ਹੈ ਉਹ ਦਿਨ ਦੁੱਗਣੀ ਚਾ ਰਾਤ ਚੌਗਣੀ ਜਿਹੜੀ ਹੋ ਸਕੇ, ਉਹਦੀ ਸਪੀਡ ਜਿਹੜੀ ਹੈ ਹੋਰ ਵੱਧ ਸਕੇ।
ਸੋ ਇਹ ਮੈਂ ਇਹੀ ਬੇਨਤੀ ਕਰਨੀ ਚਾਹੁੰਦਾ ਜੀ ਕਿ ਆਮ ਆਦਮੀ ਪਾਰਟੀ ਦੇ ਸਾਰੇ ਉਮੀਦਵਾਰਾਂ ਨੂੰ ਗਿਆਰਾਂ ਦੇ ਗਿਆਰਾਂ ਵਾਰਡਾਂ ਦੇ ਵਿੱਚ ਉਹਨਾਂ ਨੂੰ VOTING ਕਰਕੇ ਤੁਸੀਂ ਉਹਨਾਂ ਨੂੰ ਵੱਡੇ ਮਾਰਜਨ ਨਾਲ ਜਿਤਾਓ ਤੇ ਭਾਦਸੋਂ ਦੇ ਵਿਕਾਸ ਵਿੱਚ ਆਪਣਾ ਹਿੱਸਾ ਪਾਓ।
ਹਾਂਜੀ ਸਰ, ਜਿਵੇਂ ਅੱਜ ਦੇਖ ਰਹੇ ਹਾਂ ਜੀ ਵੀ ਜਿਵੇਂ ਗਿਆਰਾਂ ਦੇ ਗਿਆਰਾਂ ਐਮ ਸੀਆਂ ਦੇ ਤੇ ਮਹੱਲਾ ਵਾਸੀ ਵੀ ਬਹੁਤ ਖੁਸ਼ੀ ਪਾਈ ਜਾ ਰਹੀ ਹੈ, ਇਹਨੂੰ ਕਿਵੇਂ ਦੇਖਦੇ ਹੋ ਜੀ?
ਹਾਂ, ਨਹੀਂ ਬਿਲਕੁਲ, ਜਿਹੜੇ ਸਾਡੇ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ ਗਿਆਰਾਂ ਦੇ ਗਿਆਰਾਂ ਦਾ ਬਹੁਤ ਵਧੀਆ ਰਸੂਖ ਹੈ ਜੀ। ਸਾਡੇ ਪੁਰਾਣੇ ਵਲੰਟੀਅਰ ਵੀ ਨੇ ਤੇ ਕੁਝ ਨਵੇਂ ਜਿਹੜੇ ਜੁਆਇਨ ਕੀਤੇ ਨੇ ਕਾਂਗਰਸ ਅਕਾਲੀਆਂ ਦੇ ਵਿੱਚੋਂ ਆਏ ਨੇ, ਉਹਨਾਂ ਦਾ ਰਸੂਖ ਵੀ ਬਹੁਤ ਵਧੀਆ ਸੀਗਾ ਤੇ ਤਾਂ ਹੀ ਅਸੀਂ ਆਮ ਆਦਮੀ ਪਾਰਟੀ ਵਿੱਚ ਉਹਨਾਂ ਨੂੰ ਜੁਆਇਨ ਕਰਾਇਆ। ਤੇ ਅੱਜ ਆਪ ਮੁਹਾਰੇ ਲੋਕ ਉਹਨਾਂ ਨੂੰ ਬਹੁਤ ਪਿਆਰ ਦੇ ਰਹੇ ਨੇ ਜੀ ਤੇ ਸਭ ਦੀ ਪੋਜੀਸ਼ਨ ਬਹੁਤ ਵਧੀਆ। ਪਰਮਾਤਮਾ ਦੀ ਕਿਰਪਾ ਦੇ ਨਾਲ ਪਰਸੋਂ ਨੂੰ, ਕੱਲ੍ਹ ਨੂੰ, ਸੌਰੀ, ਕੱਲ੍ਹ ਨੂੰ ਛੇ ਵਜੇ ਨੂੰ ਪੂਰੇ ਭਾਦਸੋਂ 'ਚ ਢੋਲ ਵੱਜ ਜਾਣੇ ਜੀ। ਗਿਆਰਾਂ ਦੇ ਗਿਆਰਾਂ ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਜਿੱਤ ਕੇ ਉਹ ਅਸੀਂ ਸਰਦਾਰ ਗੁਰਦੇਵ ਸਿੰਘ ਦੇਵ ਮਾਨ ਉਹਨਾਂ ਦੀ ਝੋਲੀ 'ਚ ਪਾਵਾਂਗੇ ਜੀ ਤੇ ਕੱਲ੍ਹ ਤੱਕ ਵੇਟ ਕਰੋ।
ਸਰ ਸਤਿ ਸ਼੍ਰੀ ਅਕਾਲ ਜੀ। ਸਰ, ਜਿਵੇਂ ਆ ਇਲੈਕਸ਼ਨ ਦੇਖ ਰਹੇ ਹੋ ਤੁਸੀਂ ਗਿਆਰਾਂ ਦੀਆਂ ਗਿਆਰਾਂ ਵਾਰਡਾਂ 'ਚ ਕੀ ਲੱਗ ਰਿਹਾ ਤੁਹਾਨੂੰ ਜੀ? ਜਿਵੇਂ ਅਸੀਂ ਦੇਖਿਆ ਜੀ ਲੋਕ ਬੜੇ ਖੁਸ਼ ਨੇ ਤੁਹਾਡੇ ਤੋਂ ਜੀ।
ਹਾਂ, ਨਹੀਂ ਬਿਲਕੁਲ ਜੀ, ਬਹੁਤ ਵਧੀਆ ਪੋਜੀਸ਼ਨ ਹੈ ਆਮ ਆਦਮੀ ਪਾਰਟੀ ਦੀ ਤੇ ਕੱਲ੍ਹ ਰੋਡ ਸ਼ੋਅ ਕੱਢਿਆ ਜੀ ਮਾਨ ਸਾਹਿਬ ਨੇ, ਬਹੁਤ ਵੱਡਾ ਇਕੱਠ ਸੀਗਾ ਤੇ ਲੋਕਾਂ ਦਾ ਹਜੂਮ ਜਿਹੜਾ ਲੋਕ ਆਪ ਮੁਹਾਰੇ ਰੋਡ ਸ਼ੋਅ ਦੇ ਵਿੱਚ ਆਪ ਪਹੁੰਚੇ ਨੇ ਗੱਡੀਆਂ ਲੈ ਕੇ ਪੈਦਲ ਤੇ ਭਾਦਸੋਂ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਆਮ ਆਦਮੀ ਪਾਰਟੀ ਨੂੰ। ਸਰਕਾਰ ਦੇ ਕੰਮਾਂ ਤੋਂ, ਗੁਰਦੇਵ ਸਿੰਘ ਦੇਵ ਮਾਨ ਐਮ ਐਲ ਏ ਨਾਭਾ, ਉਹਨਾਂ ਦੇ ਕੰਮਾਂ ਤੋਂ ਲੋਕੀ ਖੁਸ਼ ਨੇ ਜੀ। ਜਿਹੜੀਆਂ ਪਾਲਿਸੀਆਂ ਆਮ ਆਦਮੀ ਪਾਰਟੀ ਨੇ ਲਾਗੂ ਕੀਤੀਆਂ ਨੇ, ਜਿਵੇਂ ਛੇ ਸੌ ਯੂਨਿਟ ਬਿਜਲੀ ਹਰ ਘਰ ਦੇ ਵਿੱਚ ਫ੍ਰੀ ਮਿਲ ਰਹੀ ਹੈ, ਅੱਸੀ ਨੱਬੇ ਪਰਸੈਂਟ ਲੋਕਾਂ ਦੇ ਬਿਜਲੀ ਦੇ ਬਿੱਲ ਬਿਲਕੁਲ ਫ੍ਰੀ ਆ ਰਹੇ ਨੇ ਜੀ ਤੇ ਸਿਹਤ ਸਹੂਲਤਾਂ, ਸਿੱਖਿਆ ਨੂੰ ਲੈ ਕੇ ਜਿਹੜੀ ਕ੍ਰਾਂਤੀ ਆ ਰਹੀ ਹੈ ਉਹ ਤੋਂ ਲੋਕ ਖੁਸ਼ ਨੇ। ਇਸ ਕਰਕੇ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਪਿਆਰ ਹੈ ਉਹ ਦਿਨੋਂ ਦਿਨ ਵੱਧਦਾ ਜਾ ਰਿਹਾ ਤੇ ਲੋਕਾਂ ਦੇ ਵਿੱਚ ਫੇਰ ਇੱਕ ਵਾਰੀ ਉਹੀ ਲਹਿਰ ਦੋ ਹਜ਼ਾਰ ਬਾਈ ਵਾਲੀ ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਜਿਹੜੀਆਂ ਵੀ ਜਿੱਥੇ ਜਿੱਥੇ ਵੀ ਹੁਣ ਵੋਟਾਂ ਪੈ ਰਹੀਆਂ ਨੇ, ਉਹੀ ਪਿਆਰ ਫਿਰ ਦੇਖਣ ਨੂੰ ਮਿਲ ਰਿਹਾ। ਲੋਕ ਆਪ ਮੁਹਾਰੇ ਆ ਆ ਕੇ ਸਾਨੂੰ ਦਫ਼ਤਰ ਵਿੱਚ ਕਹਿ ਰਹੇ ਨੇ ਜਾਂ ਘਰਾਂ ਵਿੱਚ ਕਹਿ ਰਹੇ ਨੇ ਆ ਕੇ ਵੀ ਤੁਹਾਨੂੰ ਆਉਣ ਦੀ ਵੀ ਲੋੜ ਨਹੀਂ, ਵੋਟਾਂ ਤੁਹਾਨੂੰ ਅਸੀਂ ਪਾਵਾਂਗੇ ਤੇ ਬਹੁਤ ਪਿਆਰ ਮਿਲ ਰਿਹਾ ਜੀ।
ਜਿਵੇਂ ਸਰ ਨਾਭਾ ਦਾ ਅਕਾਲੀ ਦਲ ਦਾ ਇੱਕ ਪ੍ਰਧਾਨ ਸੀ ਜਾਦੂ ਨਾਮ ਦਾ, ਉਹ ਵੀ ਤੁਹਾਨੂੰ ਜੁਆਇਨ ਹੋਏ ਨੇ ਜੀ, ਇਹ ਕਿਵੇਂ ਕਾ- ਭਗਵੰਤ ਮਾਨ ਦੇ ਕੰਮਾਂ ਨੂੰ ਦੇਖਦੇ ਹੋਏ?
ਨਹੀਂ ਬਿਲਕੁਲ ਜੀ, ਐਸ ਓ ਆਈ ਦੇ ਜਿਹੜੇ ਉਹ ਸੀਗੇ ਲੀਡਰ ਸੀਗੇ ਨਾਭਾ ਤੋਂ ਜਾਦੂ ਜੀ, ਉਹ ਅੱਜ ਤਿੰਨ ਸੌ ਮੁੰਡਿਆਂ ਦੇ ਇਕੱਠ ਦੇ ਨਾਲ ਆਪਣੀ ਪੂਰੀ ਟੀਮ ਦੇ ਨਾਲ ਐਮ ਐਲ ਏ ਗੁਰਦੇਵ ਸਿੰਘ ਦੇਵ ਮਾਨ ਉਹਨਾਂ ਦੀ ਰਹਿਨੁਮਾਈ ਦੇ ਹੇਠ ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ। ਤੇ ਬਹੁਤ ਸਾਰੇ ਪਹਿਲਾਂ ਪਿੰਡਾਂ ਦੇ ਵਿੱਚ ਪੰਚਾਇਤਾਂ ਬਣੀਆਂ ਨੇ, ਨਗਰ ਪੰਚਾਇਤਾਂ ਦੇ ਵਿੱਚ ਵੀ, ਨਗਰ ਕੌਂਸਲਾਂ ਦੇ ਵਿੱਚ ਵੀ ਬਹੁਤ ਵੱਡੇ ਲੈਵਲ ਤੇ ਜਿਹੜੇ ਆ ਲੋਕ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਰਹੇ ਨੇ ਤੇ ਦਿਨੋਂ ਦਿਨ ਕਾਫਲਾ ਵੱਧਦਾ ਜਾ ਰਿਹਾ ਜੀ, ਲੋਕਾਂ ਦਾ ਪਿਆਰ ਮਿਲਦਾ ਜਾ ਰਿਹਾ।
ਜਿਵੇਂ ਸਰ ਤੁਸੀਂ ਪੰਜ ਦੇ ਪੰਜ ਭਰਾ ਨਾਭਾ ਦੇ ਭਾਦਸੋਂ ਦੀ ਸੇਵਾ ਕਰ ਰਹੇ ਹੋ ਜੀ ਬਿਨਾਂ ਨਿਸ਼ਕਾਮ ਜੀ, ਲੋਕਾਂ ਦੇ ਵਿੱਚ ਇਹ ਵੀ ਖੁਸ਼ੀ ਪਾਈ ਜਾ ਰਹੀ ਹੈ ਵੀ ਇਹ ਪਰਿਵਾਰ ਤਨੋਂ ਮਨੋਂ ਸਾਡੇ ਹਲਕੇ ਦੀ ਸੇਵਾ ਕਰ ਰਿਹਾ, ਇਹਨੂੰ ਕੀ ਦੇਖਦੇ ਜੀ?
ਕਹਿੰਦਾ ਮਾਨ ਸਾਹਿਬ ਆ ਗਏ, ਰੁਕ ਲਓ।